ਪੰਜਾਬੀ ਖਬਰਨਾਮਾ ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਜਿਹੜੀ ਵੱਡੀ ਖਬਰ, Jio ਕਰੇਗਾ ਵੱਡਾ ਧਮਾਕਾ, ਲਾਂਚ ਹੋਵੇਗਾ ਸਭ ਤੋਂ ਜਿਹੜਾ ਕਿ ਸਸਤਾ 4G ਫੋਨ। ਨਵੀਂ ਦਿੱਲੀ ਤੇ ਖਬਰ ਹੈ, ਜਿੱਥੇ ਕਿ ਪਿਛਲੇ ਸਾਲ ਸਤੰਬਰ 'ਚ ਦੂਰਸੰਚਾਰ ਬਾਜ਼ਾਰ 'ਚ Jio ਦੀ ਸ਼ੁਰੂਆਤ ਕਰਕੇ ਏਅਰਟੈਲ, ਆਈਡੀਆ ਤੇ ਵੋਡਾਫੋਨ ਵਰਗੀਆਂ ਵੱਡੀਆਂ ਕੰਪਨੀਆਂ ਨੂੰ ਝਟਕਾ ਦੇਣ ਵਾਲੇ ਮੁਕੇਸ਼ ਅੰਬਾਨੀ ਹੁਣ ਇਸ ਵਾਰ ਸਮਾਰਟਫੋਨ ਬਾਜ਼ਾਰ 'ਚ ਜਿਹੜਾ ਕਿ ਜ਼ਬਰਦਸਤ ਧਮਾਕਾ ਕਰਨ ਵਾਲੇ ਹਨ। Reliance ਕੰਪਨੀ ਇਸ ਵਾਰ 500 ਰੁਪਏ 'ਚ 4G ਜਿਹੜਾ ਕਿ ਫੋਨ ਲਾਂਚ ਕਰਨ ਵਾਲਾ। ਇਸ ਵਾਸਤੇ Reliance Jio ਨੇ ਇੰਟੈਕਸ ਨਾਲ ਹੱਥ ਮਿਲਾਇਆ। ਅਗਸਤ ਮਹੀਨੇ 'ਚ 4G ਫੋਨ ਨੂੰ ਲਾਂਚ ਕਰਕੇ Reliance Jio ਇਸ ਵਾਰ ਸਮਾਰਟਫੋਨ ਕੰਪਨੀਆਂ ਨੂੰ ਜ਼ਬਰਦਸਤ ਟੱਕਰ ਦੇਣ ਜਾ ਰਿਹਾ। ਖਬਰਾਂ ਮੁਤਾਬਕ Jio 2G ਗ੍ਰਾਹਕਾਂ ਨੂੰ ਆਕਰਸ਼ਿਤ ਕਰਨ ਲਈ ਉਹਨਾਂ ਨੂੰ ਸਿਰਫ 500 ਰੁਪਏ 'ਚ 4G feature ਵਾਲਾ ਜਿਹੜਾ ਕਿ ਫੋਨ ਉਪਲਬਧ ਕਰਾਏਗਾ, ਜਿਸ ਦਾ ਮਤਲਬ ਹੈ Jio ਹਰ ਫੋਨ ਪਿੱਛੇ 650 ਤੋਂ 975 ਤੱਕ ਦੀ ਸਬਸਿਡੀ ਦੇਵੇਗਾ। ਇੰਟੈਕਸ ਟੈਕਨੋਲੋਜੀ ਦੀ ਬਿਜ਼ਨਸ ਮੁਖੀ ਨੀਤੀ ਮਾਰਕੰਡੇ ਮੁਤਾਬਕ ਇਹ ਫੋਨ ਜੋ ਇੰਟੈਕਸ ਭਾਰਤ ਬਣਾ ਰਿਹਾ, ਉਹਨਾਂ ਦੀ ਕੀਮਤ ਸਬਸਿਡੀ ਤਹਿਤ Jio ਵੱਲੋਂ ਤੈਅ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਅਸੀਂ ਇਹ 4G ਫੋਨ ਜਿਹੜਾ ਕਿ ਫੀਚਰ ਇਸ ਵਿੱਚ ਤਿਮਾਹੀ ਲਾਂਚ ਕਰਾਂਗੇ। ਜ਼ਿਕਰਯੋਗ ਹੈ ਕਿ ਹਾਲ 'ਚ ਹੋਰ ਕੰਪਨੀਆਂ ਦੇ ਅੱਗੇ ਇੰਟੈਕਸ ਨੂੰ ਬਾਜ਼ਾਰ 'ਚ ਆਪਣੀ ਮੌਜੂਦਗੀ ਬਣਾਏ ਰੱਖਣ ਲਈ ਬਹੁਤ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਆਪਣੀ ਖੋਹੀ ਹੋਈ ਜ਼ਮੀਨ ਵਾਪਸ ਲਈ ਹੁਣ ਇੰਟੈਕਸ 7999 ਰੁਪਏ ਤੱਕ ਦੀ ਕੀਮਤ 'ਚ ਨਵੇਂ ਜਿਹੜੇ ਕਿ ਸਮਾਰਟਫੋਨ ਲਾਂਚ ਕਰੇਗਾ। ਇੰਟੈਕਸ ਮੁਤਾਬਕ ਉਹ ਅਜਿਹੇ ਕਈ ਸਮਾਰਟਫੋਨ ਵੀ ਜਿਹੜੇ ਕਿ ਲਾਂਚ ਕਰੇਗਾ, ਜਿਨ੍ਹਾਂ 'ਚ Jio video app, Jio cinema ਅਤੇ ਹੋਰ ਜਿਹੜੇ ਕਿ Jio ਸੇਵਾਵਾਂ ਪਹਿਲਾਂ ਤੋਂ ਹੀ ਮੌਜੂਦ ਹੋਣਗੀਆਂ। ਸਮਾਰਟਫੋਨ ਬਾਜ਼ਾਰ 'ਚ ਮੁੜ ਆਪਣੀ ਮੌਜੂਦਗੀ ਦਰਜ ਕਰਾਉਣ ਵਾਲੀ ਦੀਵਾਲੀ ਦੇ ਨੇੜੇ ਇੰਟੈਕਸ ਮਾਰਕੀਟਿੰਗ ਅਤੇ ਪ੍ਰਮੋਸ਼ਨ ਦੇ ਜਿਹੜੇ ਕਿ 200 ਕਰੋੜ ਰੁਪਏ ਖਰਚ ਕਰਨ ਜਾ ਰਿਹਾ ਹੈ। ਸੀ ਹੁਣ ਤੱਕ ਦੀ ਜਿਹੜੀ ਵੱਡੀ ਖਬਰ। ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।